ਉਵੇਂ ਭਾਈ ਅਮਰਿਤਪਾਲ ਸਿੰਘ ਜੀ ਜਿਨ੍ਹਾਂ ਨੂੰ ਕੱਲਿਆਂ ਨੂੰ 3 ਸਾਲ ਦੇ ਵਿੱਚ ਐਨਐਸਏ ਜਾਣ ਕੇ ਲਾਈ ਹੈ ਭਈ ਉਸ ਬੰਦੇ ਨੂੰ ਕੱਲਾ ਰੱਖ ਕੇ ਤੋੜਿਆ ਜਾ ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ ਪੰਜਾਬ ਨੂੰ ਅੱਗੇ ਵਧਾ ਦੇਖਣਾ ਚਾਹੁੰਦੇ ਹੋ ਤਾਂ ਭਾਈ ਅਮਰਿਤਪਾਲ ਸਿੰਘ ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ 2027 ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕੋਈ ਮਾਈ ਦਾ ਲਾਲ ਅਮਰਤਪਾਲ ਨੂੰ ਸੀਐਮ ਬਣ ਤੋਂ ਨਹੀਂ ਬਹੁਤ देर ਹੋ ਗਈ ਸਾਧ ਸੰਗਤ ਜੀ ਆਪਾਂ ਨੂੰ ਅਪੀਲ ਕਰਦੇ ਆਨੂੰ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਪਰ ਸਰਕਾਰ ਦੇ ਕੰਨ ਤੇ ਜੂ ਨਹੀਂ ਸਰਕਦੀ ਸਾਧ ਸੰਗਤ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ ਹੈ ਜੋ ਕਿ ਮਾੜੀ ਗੱਲ ਹੈ ਸਰਕਾਰ ਵਾਸਤੇ ਔਵੇਂ ਭਾਈ ਅਮਰਤਪਾਲ ਸਿੰਘ ਜੀ ਜਿਨ੍ਹਾਂ ਨੂੰ ਕੱਲਿਆਂ ਨੂੰ ਤੀਜੇ ਸਾਲ ਦੇ ਵਿੱਚ ਐਨਐਸਏ ਜਾਣ ਕੇ ਲਾਈ ਹੈ ਭਈ ਉਸ ਬੰਦੇ ਨੂੰ ਕੱਲਾ ਰੱਖ ਕੇ ਤੋੜਿਆ ਜਾਵੇ ਪਹਿਲਾਂ ਇਹਨਾਂ ਨੇ ਸੋਚਿਆ ਵੀ 2 ਸਾਲ ਲਿਬਰੂਗੜ ਰੱਖਾਂਗੇ ਤੇ ਬੰਦਾ ਟੁੱਟ ਜੂਗਾ ਜਾਦੇ ਦੇਖਿਆ ਇਹਨਾਂ ਨੇ ਵੀ ਅਸੀਂ ਨਹੀਂ ਕਾਮਯਾਬ ਹੋਏ ਤਾਂ ਇਹਨਾਂ ਨੇ ਹੁਣ ਉਹਨੂੰ ਕੱਲੇ ਨੂੰ ਰੱਖਿਆ ਹੈ ਪ੍ਰਸਾਦ ਸੰਗਤ ਜੀ ਕੋਈ ਕਬਰਾਉਣ ਦੀ ਗੱਲ ਨਹੀਂ ਐ ਸਿੰਘ ਸਾਡਾ ਚੜ੍ਹਦੀ ਕਲਾ ਦੇ ਵਿੱਚ ਐ ਸਾਧ ਸੰਗਤ ਜਿਹੜੇ ਬਾਰ-ਬਾਰ ਅਮਰਿਤਪਾਲ ਸਿੰਘ ਤੇ ਇਲਜ਼ਾਮ ਲੱਗਦੇ ਆ ਉਹ ਨਸ਼ੇ ਕਰਦਾ ਉਹ ਏਕ ਵੀ ਕਰਦਾ ਉਹ ਉਹ ਵੀ ਕੰਮ ਕਰਦਾ ਸਭ ਝੂਠ ਹੈ ਤੁਹਾਡੇ ਸਾਹਮਣੇ ਹੀ ਸਾਹਸੰਗਤ ਜੀ ਪ੍ਰਧਾਨ ਮੰਤਰੀ ਬਾਜੇਖਾਨੇ ਦਾ ਨਾਮ ਲੈ ਕੇ ਉਹ ਇਲਜ਼ਾਮ ਲਾਉਂਦੇ ਰਹੇ ਆ ਤੇ ਉਸੇ ਪ੍ਰਧਾਨ ਮੰਤਰੀ ਬਾਜੇਖਾਨੇ ਦਾ ਬਿਆਨ ਆ ਗਿਆ ਸੀ ਕਿ ਜਿਹੜੇ ਬੰਦੇ ਮੇਰਾ ਨਾਮ ਲੈ ਕੇ ਇਹ ਇਲਜ਼ਾਮ ਲਾਉਨੇ ਆ ਉਹ ਆਪਣੇ ਦਿਮਾਗ ਦਾ ਇਲਾਜ ਕਰ ਲੈਣ ਕਿਉਂ ਕਿਉਂਕਿ ਕਹਿੰਦਾ ਮੈਂ ਕਦੇ ਵੀ ਐਸਾ ਇਲਜ਼ਾਮ ਨਹੀਂ ਲਾਇਆ ਭਾਈ ਸਾਹਿਬ ਤੇ ਬਾਕੀ ਉਹਨੇ ਦੱਸਿਆ ਹੀ ਹੈ ਕਿ ਕਿਵੇਂ ਸਾਥੋਂ ਧੱਕੇ ਤੋਂ ਬੁਲਾਇਆ ਜਾਂਦਾ ਹੈ ਜੋ ਸਰਕਾਰ ਚਾਹੁੰਦੀ ਹੈ ਸਾਥੋਂ ਬੁਲਾਉਂਦੀ ਹੈ ਸਾਡੇ ਤੋਂ ਪਤਾ ਹੀ ਨਹੀਂ ਕਿੰਨੇ ਕਿੰਨੇ ਪੇਪਰ ਬਲੈਂਕ ਸਾਈਨ ਕਰਾ ਕੇ ਰੱਖੇ ਹੋਏ ਆ ਸਰਕਾਰ ਉਹਨਾਂ ਤੇ ਕਦੇ ਵੀ ਕੁਝ ਵੀ ਲਿਖ ਸਕਦੀ ਹੈ ਸਾਦ ਸੰਗਤ ਜੀ ਪਰ ਸਰਕਾਰਾਂ ਅਮਰਤਪਾਲ ਬਾਈ ਜੀ ਨੂੰ ਬਦਰਾਮ ਕਰਨ ਦੇ ਵਿੱਚ ਕਦੇ ਵੀ ਸਫਲ ਨਹੀਂ ਹੋਣਗੀ ਅੱਜ ਮੇਰੀ ਗੱਲ ਕਹੀ ਹੋਈ ਯਾਦ ਰੱਖ ਲਿਓ ਬਾਕੀ ਸਾਦ ਸੰਗਤ ਆ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਲੈਂਡ ਪੂਲਿੰਗ ਦਾ ਚੱਲਦਾ ਪਿਆ ਹੈ ਰੌਲਾ 65000 ਏਕੜ ਦਾ ਸਾਂਗਤ ਸਰਕਾਰ ਨੇ ਕੋਈ ਰੇਟ ਨਹੀਂ ਕੱਢਿਆ ਜ਼ਮੀਨ ਦਾ ਕਹਿੰਦੇ ਸਿਰਫ ਲੈਂਡ ਪੂਲਿੰਗ ਸਾਂਗਤ ਜਿਹਦੇ ਕੋਲੇ 200 ਕਿਲੇ ਆ ਉਹਨੇ ਕੀ ਕਰਨੇ ਆ ਇੰਨੇ ਪਲਾਟ ਲੈ ਕੇ ਸਾਡੇ ਮੋਹਾਲੀ 'ਚ ਵੀ ਲੈਂਡ ਪੂਲਿੰਗ ਹੁੰਦੀ ਆ ਅਗਲਾ ਕਹਿੰਦਾ ਜੀ ਜੇ ਮੇਰੇ ਕੋਲੇ 10 ਕਿਲੇ ਆ ਮੈਂ 6 ਕਿਲੇ ਪੈਸੇ ਲੈ ਲੈਣਾ ਤੇ ਚਾਰ ਕਿੱਲਿਆਂ ਦੀ ਲੈਂਡ ਪੂਲਿੰਗ ਕਰਾ ਲੈਣਾ ਪਰ ਉਰੇ ਕੋਈ ਸਰਕਾਰ ਨਾ ਰੇਟ ਨਹੀਂ ਕੱਢਿਆ ਸਿਰਫ ਲੈਂਡ ਪੂਲਿੰਗ ਤੇ ਲੈਂਡ ਪੂਲਿੰਗ ਹੀ ਹੈ ਜੋ ਕਿ ਇਹ ਸਾਰਾ ਸਰ ਥੱਕਾ ਹੈ ਜ਼ਿਮੀਂਦਾਰਾਂ ਨਾਲ ਬਿਲਕੁਲ ਥੱਕਾ ਹੈ ਮੈਂ ਤੇ ਮੇਰੀ ਪਾਰਟੀ ਬਾਪੂ ਜੀ ਬਾਪੂ ترਸੀਮ ਸਿੰਘ ਜੀ ਅਸੀਂ ਜ਼ਿਮੀਂਦਾਰਾਂ ਨਾਲ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਖੜਦੇ ਰਹੇ ਆ ਤੇ ਮਜ਼ਦੂਰਾਂ ਨਾਲ ਵੀ ਅੱਗੇ ਵੀ ਖੜਾਂਗੇ ਜਦੋਂ ਵੀ ਮੋਰਚੇ ਲੱਗਦੇ ਰਹੇ ਆ ਅਸੀਂ ਖੁਦ ਜਾ ਕੇ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਪਰ ਜੋ ਵੀ ਸਾਤੋਂ ਗੀజర్ ਵਗੈਰਾ ਜੋ ਵੀ ਦੇ ਹੁੰਦਾ ਰਿਹਾ ਸਿਆਲੇ ਚ ਅਸੀਂ ਦਿੱਤਾ ਹੈ ਆਪਣੇ ਕੋਲੋਂ ਦਿੱਤਾ ਕਿਸੇ ਨੂੰ ਨਹੀਂ ਕਿਹਾ ਦੇਣ ਵਾਸਤੇ ਮੈਂ ਸਾਥ ਸੰਗਤ ਇੱਕ ਸੁਣਾ ਨਹੀਂ ਰਿਹਾ ਮੈਂ ਸਿਰਫ ਇੱਕ ਦੱਸ ਰਿਹਾ ਵੀ ਸਾਡੇ ਮੰਚ ਕਿਸਾਨ ਅਰ ਸਾਡੀ ਪਾਰਟੀ ਦੇ ਮਨ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਅਰ ਕਿਸਾਨ ਵੀਰਾਂ ਦਾ ਮਜ਼ਦੂਰਾਂ ਦਾ ਕਿੰਨਾ ਸਤਕਾਰ ਹੈ ਬਾਕੀ ਸਾਰ ਸੰਗਤ ਜੀ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ ਸਾਡੇ 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ ਤੇ ਤੇ ਇਹ ਹਰੇਕ ਸਾਲ ਵਧਦਾ ਜਾ ਰਿਹਾ ਹਰੇਕ ਸਾਲ ਵਧਦਾ ਜਾ ਰਿਹਾ ਹੈ ਇਹਦਾ ਸਾਧ ਸੰਗਤ ਜੀ ਇੱਕ ਹੀ ਇਲਾਜ ਹੈ ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ ਪੰਜਾਬ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਹੋ ਤਾਂ ਭਾਈ ਅਮਰਿਤਪਾਲ ਸਿੰਘ ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ ਤੇ ਜਿਹੜੇ ਹਿਸਾਬ ਨਾਲ ਤੁਹਾਡਾ ਇਕੱਠ ਹਰੇਕ ਰੈਲੀ 'ਚ ਵਾਧਾ ਜਾ ਰਿਹਾ ਹੈ 2027 ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕੋਈ ਮਾਈ ਦਾ ਲਾਲ ਅਮਰਤਪਾਲ ਨੂੰ ਸੀਐਮ ਬਣ ਤੋਂ ਨਹੀਂ ਰੋਕ ਸਕਦਾ ਅਮਰਤਪਾਲ ਬਾਈ ਜੀ ਦੇ ਜਿਹੜੇ ਸਰਕਾਰਾਂ ਨੇ ਝੂਠੇ ਇਲਜ਼ਾਮ ਲਾਏ ਐ ਸਾਹ ਸੰਗਤ ਅਸਲ ਗੱਲ ਅਮਰਤਪਾਲ ਵੀਰ ਨੇ ਆਪਾਂ ਨੂੰ ਜਾਗਰੂਕ ਕੀਤਾ ਨਸ਼ੇ ਵਾਲੇ ਜਿਹੜੇ ਨਸ਼ੇ ਕਰਦੇ ਸੀ ਪਤਾ ਹੀ ਨਹੀਂ ਕਿੰਨੇ ਕ ਨਸ਼ੇ ਆ ਕਿੰਨਿਆਂ ਕਦੇ ਨਸ਼ੇ ਛਡਾਤੇ ਕਿੰਨਿਆਂ ਕ ਨੂੰ ਗੁਰੂ ਦੇ ਲੜ ਲਾਤਾ ਕਿੰਨਿਆਂ ਕ ਦੀ ਅਣਖ ਜਗਾਤੀ ਕਿੰਨਿਆਂ ਕ ਨੂੰ ਉਹਨਾਂ ਦੀ ਹੋਂਦ ਬਾਰੇ ਦੱਸਤਾ ਭਰਾਵੋ ਤੁਸੀਂ ਆ ਚੀਜ਼ੋਂ ਤੇ ਫਿਰਦੇ ਕਿੱਥੇ ਹੋ ਤੁਹਾਨੂੰ ਥੋੜੀ ਪਛਾਣ ਕਰਾਈ ਉਹਨੇ ਤੇ ਇਹ ਹੀ ਗੱਲਾਂ ਸਰਕਾਰ ਦੀਆਂ ਨਿਗਾਹ ਦੇ ਵਿੱਚ ਚੁੱਭਦੀਆਂ ਰਹੀਆਂ ਸੰਤਾ ਨਵਲ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨਾਲ ਵੀ ਇਹੀ ਗੱਲ ਸੀ ਸਰਕਾਰ ਦੀ ਤੇ ਉਹੀ ਗੱਲ ਹੁਣ ਅਮਰਤਪਾਲ ਲਾਲ ਹੈ ਐਸੇ ਗੱਲ ਕਰਕੇ ਭਾਈ ਅਮਰਤਪਾਲ ਸਿੰਘ ਨੂੰ ਜੇਲ੍ਹ ਚ ਕੀਤਾ ਗਿਆ ਹੈ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਲਿੰਕ ਬਣਾਉਣੇ ਆ ਗਾਹ ਤੋਂ ਗਾਂ ਜਾਣ ਪਛਾਣ ਵਧਾਉਣੀ ਐ ਸਾਰਿਆਂ ਨੂੰ ਭਾਈ ਅਮਰਤਪਾਲ ਸਿੰਘ ਦੀ ਪਾਰਟੀ ਸ਼ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਜੋੜਨਾ ਐ ਮੈਂ ਤੁਹਾਨੂੰ ਦੱਸ ਦਿੰਦਾ ਸਿਰਫ ਤੁਹਾਡੀ ਪਹੁੰਚ ਕਰਨ ਦੀ ਦੇਰ ਐ ਦੁਨੀਆ ਪੰਜਾਬ ਤਿਆਰ ਬੈਠਾ ਐ ਭਾਈ ਅਮਰਤਪਾਲ ਸਿੰਘ ਨਾਲ ਤੁਰਨ ਵਾਸਤੇ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਪਹੁੰਚ ਕਰੋ ਤਾਂ ਕਿ ਜੋ ਆਪਣੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ ਜੋ ਆਪਣੇ ਮੁੰਡੇ ਪੰਜਾਬ ਦੇ ਬਾਹਰ ਜਾ ਕੇ ਕੰਮ ਕਰਦੇ ਪਏ ਆ ਪਰ ਹੁਣ ਕੈਨੇਡਾ 'ਚ ਵੀ ਕੰਮ ਨਹੀਂ ਰਿਹਾ ਤੱਕੇ ਹੀ ਆ ਉੱਥੇ ਝੌਂਪੜੀਆਂ ਪਾਪਾ ਰਹਿੰਦੇ ਆ ਇੱਕ ਸਿਰੇ ਮਜਬੂਰੀ ਵਸੋ ਰਹੇ ਹੋ ਜਾਣਾ ਪੈਂਦਾ ਉਹਨਾਂ ਨੂੰ ਸਾਧ ਸੰਗਤ ਬਸ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਅਖੀਰ ਚ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨਾਲ ਅੱਗੇ ਤੋਂ ਅੱਗੇ ਸੰਪਰਕ ਕਰੋ ਪੰਜਾਬ ਸਾਡੇ ਨਾਲ ਸ਼ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਤੁਰਨ ਨੂੰ ਤਿਆਰ ਹੈ ਸਿਰਫ ਪਹੁੰਚ ਕਰਨ ਦੀ ਲੋੜ ਹੈ ਯੂਥ ਸਾਰਾ ਆਪਣੇ ਨਾਲ ਤੁਰਿਆ ਹੈ ਸਾਰੇ ਪਿੰਡਾਂ ਦੇ ਵਿੱਚ ਆਪਣੇ ਨਾਲ ਹੈ ਮੁੰਡੇ ਅਖੀਰ ਚ ਤੁਸੀਂ ਇਹ ਪ੍ਰਣ ਕਰਕੇ ਜਾਓ ਰਿਓ ਕਿ ਆਪਾਂ ਵੱਧ ਤੋਂ ਵੱਧ ਸੰਗਤ ਨੂੰ ਨਾਲ ਜੋੜਨਾ ਹੈ ਤੇ ਭਾਈ ਅਮਰਤਪਾਲ ਸਿੰਘ ਨੂੰ 2000